ਹੈਲੋ ਜੀ, ਹਾਂਜੀ, ਅਸੀਂ ਆ ਅਜਨਾਲੇ ਸ਼ਹਿਰ ਦੇ ਤੇ ਅੱਜ ਤੁਹਾਨੂੰ ਦਿਖਾਵਾਂਗੀ ਕਿ ਪਾਣੀ ਨਾਲ ਬਹੁਤ ਬੁਰਾ ਹਾਲ ਆ। Ajnala ਸ਼ਹਿਰ ਤੁਹਾਨੂੰ ਪਤਾ ਕਾਫੀ ਖਬਰਾਂ ਦੇ ਵਿੱਚ ਆਇਆ ਸੀ ਕਿ ਪਾਣੀ ਬਹੁਤ ਜ਼ਿਆਦਾ ਆਇਆ ਸੀ। ਇੱਥੇ ਨਾਲ ਨਾਲ ਪਿੰਡ ਜਿਹੜੇ ਘੋਨੇਵਾਲ, ਜਿਵੇਂ ਕਿ ਉੱਥੋਂ ਦਾ ਵੀ ਬਹੁਤ ਨੁਕਸਾਨ ਹੋਇਆ। ਰਮਦਾਸ ਦੇ ਲਾਗੇ ਜਿਹੜੇ ਜਿੰਨੇ ਵੀ ਪਿੰਡ ਸੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਪਿੰਡਾਂ 'ਚ ਤੇ ਘਰਾਂ ਦਾ ਨੁਕਸਾਨ ਕਾਫੀ ਹੋਇਆ, ਲੋਕਾਂ ਦੀਆਂ ਪੈਲੀਆਂ ਖਰਾਬ ਹੋ ਗਈਆਂ। ਤੇ ਤੁਸੀਂ ਦੇਖ ਸਕਦੇ ਹੋ, ਮੈਂ ਗਈ ਸੀ ਵੀਡੀਓ ਬਣਾਉਣ ਤੇ ਨਾਲੇ ਪਾਣੀ ਵੇਖਣ ਗਏ ਸੀ ਆਪਾਂ। ਕਿੰਨਾ ਕੁ ਲੱਥ ਗਿਆ ਵਾ ਤੇ ਕਿੰਨਾ ਕੁ ਹੈਗਾ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕਾਫੀ ਲੰਗਰ ਲੱਗੇ ਹੋਏ ਆ।
ਨਾ ਨਾ ਨਾ।
ਤੇ ਇੱਥੇ ਦੇਖੋ, ਟਰਾਲੀਆਂ ਭਰ ਭਰ ਕੇ ਜਾਂਦੀਆਂ ਸੀ ਸੇਵਾ ਕਰਨ ਵਾਸਤੇ, ਸੇਵਾ ਦੀਆਂ ਟਰਾਲੀਆਂ, ਨਾਲੇ ਰਾਸ਼ਨ ਵੰਡਣ। ਤੇ ਬਹੁਤ ਜ਼ਿਆਦਾ ਸੇਵਾ ਕੀਤੀ ਇੱਥੇ ਸੰਗਤਾਂ ਨੇ। ਤੇ ਆਹ ਤੁਸੀਂ ਦੇਖ ਸਕਦੇ ਹੋ ਲੰਗਰ ਲੱਗਾ ਇੱਥੇ ਤੇ ਬਹੁਤ ਜ਼ਿਆਦਾ ਲੰਗਰ ਇੱਥੇ ਲੱਗਾ ਸੀ ਹੜ੍ਹ ਪੀੜਤਾਂ ਵਾਸਤੇ।
ਮਤਲਬ ਕਿ ਇੱਥੇ ਕਿੰਨਾ ਪਾਣੀ ਹੈ ਨਾ।
ਕੋਈ ਵੀ ਖਾ ਸਕਦਾ ਸੀ, ਬਾਕੀ ਬਹੁਤ ਜ਼ਿਆਦਾ ਲੰਗਰ ਲੱਗੇ ਆ। ਤੇ ਇੱਥੇ ਦੇਖ ਸਕਦੇ ਹੋ ਕਿ ਬਹੁਤ ਜ਼ਿਆਦਾ ਇੱਥੇ ਰਸ਼ ਸੀ, ਪਾਣੀ ਕਰਕੇ ਬਹੁਤ ਜ਼ਿਆਦਾ ਟਰਾਲੀਆਂ, ਬਹੁਤ ਜ਼ਿਆਦਾ ਰਸ਼ ਸੀ ਇੱਥੇ। ਆਹ ਸੰਗਤਾਂ ਜਿਹੜੇ ਟਰਾਲੀ 'ਤੇ ਨੇ ਸੇਵਾ ਕਰਨ ਜਾਂਦੇ ਨੇ ਗਾਂਹ ਪਿੰਡਾਂ 'ਚ, ਜਿੱਥੇ ਜਿੱਥੇ ਪਾਣੀ ਆਇਆ ਵਾ। ਤੇ ਅੱਗੇ ਨਾਲੋਂ ਥੋੜ੍ਹਾ ਕਾਫੀ ਪਾਣੀ ਲੱਥ ਗਿਆ ਵਾ। ਤੇ ਇਹ ਹੁਣ ਦੀ ਅਪਡੇਟ ਆ। Ajnala ਸ਼ਹਿਰ ਬਹੁਤ ਪਾਣੀ ਘੱਟ ਗਿਆ, ਹੁਣ ਲੱਥ ਗਿਆ ਤੇ ਹੁਣ ਬਹੁਤ ਪਾਣੀ ਹੋ ਗਿਆ ਵਾ। ਤੇ ਹੁਣ ਕਾਫੀ ਮਤਲਬ ਕਿ ਪਰ ਨੁਕਸਾਨ ਤਾਂ ਬਹੁਤ ਜ਼ਿਆਦਾ ਹੋਇਆ ਵਾ। ਲੋਕਾਂ ਦੀਆਂ ਪੈਲੀਆਂ, ਲੋਕਾਂ ਦੇ ਘਰ ਖਰਾਬ ਹੋ ਗਏ ਆ ਬਹੁਤ ਜ਼ਿਆਦਾ। ਕੁਛ ਨਹੀਂ ਬਚਿਆ ਲੋਕਾਂ ਕੋਲ, ਇੱਥੋਂ ਤੱਕ ਸਿਆਲ ਦੇ ਕੱਪੜੇ ਵੀ ਨਹੀਂ ਬਚੇ ਲੋਕਾਂ ਕੋਲ। ਸਭ ਗੱਦੇ, ਸਮਾਨ, ਕੱਪੜੇ ਸਭ ਸਭ ਖਰਾਬ ਹੋ ਗਿਆ ਲੋਕਾਂ ਦਾ, ਬਹੁਤ ਕੰਮ ਖਰਾਬ ਹੋਇਆ ਵਾ। ਬਾਕੀ ਸੇਵਾ ਕਰਨ ਵਾਲੇ ਤਾਂ ਬਹੁਤ ਹੀ ਸੇਵਾ ਕਰਨ ਦੇ ਆ ਤੇ ਲੰਗਰਾਂ ਦੀ ਸੇਵਾ, ਬਾਕੀ ਲੋਕਾਂ ਨੂੰ ਮਤਲਬ ਕਿ ਜੋ ਜੋ ਸਮਾਨ ਪ੍ਰਸ਼ਾਦਾ ਸਭ ਦੇਂਦੇ ਆ। ਤੇ ਇੱਥੇ ਮੈਂ ਬਣਾਉਂਦੀ ਸੀ ਵੀਡੀਓ ਕਿ ਤੁਸੀਂ ਦੇਖ ਸਕਦੇ ਹੋ ਕਾਫੀ ਰਸ਼ ਸੀ ਇੱਥੇ ਬਹੁਤ ਜ਼ਿਆਦਾ, ਮਤਲਬ ਕਿ ਇੱਥੇ ਪਾਣੀ ਕਰਕੇ ਨਾ ਕਾਫੀ ਦਿਨ ਹੋ ਗਏ, 15-20 ਦਿਨ ਹੋ ਗਿਆ, ਬਹੁਤ ਜ਼ਿਆਦਾ ਰਸ਼ ਇੱਥੇ। ਤੇ ਬਹੁਤ ਟਰਾਲੀਆਂ ਆਉਂਦੀਆਂ ਨੇ, ਸੇਵਾ ਕਰਕੇ ਜਾਂਦੀਆਂ ਨੇ ਵਾਪਸ। ਪਰ ਲੋਕਾਂ ਨੇ ਮਤਲਬ ਕਿ ਦਿਨ ਰਾਤ ਇੱਕ ਕਰਤਾ, ਬਹੁਤ ਜ਼ਿਆਦਾ ਸੇਵਾ ਕੀਤੀ। ਹੁਣ ਥੋੜ੍ਹਾ ਪਾਣੀ ਘੱਟ ਗਿਆ ਅੱਗੇ ਨਾਲੋਂ ਤੇ ਅੱਗੇ ਇੱਥੇ ਲੰਘਿਆ ਨਹੀਂ ਜਾਂਦਾ, ਇੱਥੇ ਪਾਣੀ ਸੀ ਬਹੁਤ ਜ਼ਿਆਦਾ ਇੱਥੇ। ਕਾਫੀ ਲੋਕਾਂ ਦੀਆਂ ਮੱਝਾਂ ਰੁੜ ਗਈਆਂ, ਗਾਵਾਂ ਰੁੜ ਗਈਆਂ, ਡੰਗਰ ਰੁੜ ਗਏ, ਪਸ਼ੂ ਰੁੜ ਗਏ, ਸਭ ਕੁਛ ਰੁੜ ਗਿਆ। ਤੇ ਬਹੁਤ ਹਾਲਾਤ ਮਾੜੇ ਆ, ਲੋਕਾਂ ਦੇ ਘਰ ਵੀ ਰੁੜ ਗਏ। ਤੇ ਕਰਨੀ ਚਾਹੀਦੀ ਮਦਦ ਸਾਰਿਆਂ ਨੂੰ, ਜਿਹੜੇ ਗਰੀਬ ਘਰ ਆ ਉਹਨਾਂ ਵਾਸਤੇ ਮਦਦ ਕਰਨੀ ਚਾਹੀਦੀ ਆ। ਕਾਫੀ ਜਣੇ ਕਰਨ ਵੀ ਡਏ ਆ, ਬਹੁਤ ਜਣੇ ਕਰਨ ਡਏ ਆ, ਕਰਨੀ ਵੀ ਚਾਹੀਦੀ ਆ।
ਕਾਫੀ ਦਿਨ ਹੋ ਗਏ ਮੈਂ ਇਹ ਵੀਡੀਓ ਬਣਾ ਕੇ ਲਿਆਈ ਸੀ ਤੇ ਕਾਫੀ ਦਿਨ ਹੋ ਗਏ, ਮੈਂ ਉਸ ਤੋਂ ਬਾਅਦ ਮੈਂ ਪਾਈ ਨਹੀਂ। ਤੇ ਹੁਣ ਤਾਂ ਚਲੋ ਪਾਣੀ ਲੱਥ ਗਿਆ, ਅੱਗੇ ਨਾਲੋਂ ਫਰਕ ਆ। ਪਰ ਜਿਹੜਾ ਪਾਣੀ ਲੱਥ ਤਾਂ ਗਿਆ, ਪਾਣੀ ਤੋਂ ਬਾਅਦ ਜਿਹੜੀ ਤਬਾਹੀ ਮੱਚੀ ਆ ਲੋਕਾਂ ਦੇ ਘਰ ਬਹੁਤ ਜ਼ਿਆਦਾ। ਤੇ ਮਤਲਬ ਕਿ ਜਿਹੜਾ ਪਾਣੀ ਲੱਥ ਗਿਆ ਤੇ ਪਾਣੀ ਕਿਤੇ ਕਿਤੇ ਹੈਗਾ ਵੀ ਆ, ਸਾਡੇ ਇੱਥੇ ਸ਼ਹਿਰ 'ਚ ਖਲੋਤਾ ਹੈ ਪਾਣੀ, ਗੰਦਾ ਪਾਣੀ, ਗੰਦੀ ਸਮੈਲ, ਗੰਦੀ ਸਮੈਲ ਮਾਰਨ ਡਿਆ ਵਾ। ਤੇ ਉਹ ਕਾਫੀ ਬਿਮਾਰੀਆਂ ਦਾ ਮਤਲਬ ਕਿ ਖਤਰਾ ਵੀ ਵੱਧ ਗਿਆ ਹੈ ਹੁਣ। ਹੁਣ ਕਹਿੰਦੇ ਆ ਕਿ ਪਾਣੀ ਦੀ ਵਜ੍ਹਾ ਦੇ ਨਾਲ ਹੁਣ ਬਿਮਾਰੀ ਆ ਗਈ ਆ।
ਮੈਨੂੰ ਨਹੀਂ ਪਤਾ, ਪਾਪਾ ਨੂੰ ਪਤਾ।
ਜੋੜੀ ਜੋੜੀ ਪੁੱਛ ਕੇ ਆਇਓ, ਜੋੜੀ ਕਿੰਨੇ ਦੀ ਆ?
ਕਿਹੜੀ ਬਿਮਾਰੀ ਆਈ ਭਲਾ? ਬਿਮਾਰੀ ਕਿਹੜੀ ਆ ਪਾਣੀ ਕਰਕੇ ਚੱਲ ਜਿਹੜੀ ਆਈ ਆ?
African swine flu.
ਹਾਂਜੀ, ਬਾਕੀ ਮੈਨੂੰ ਤਾਂ ਨਾਮ ਦਾ ਨਹੀਂ ਸੀ ਪਤਾ। ਤੇ ਅਫਰੀਕਨ ਸਵਾਈਨ ਫਲੂ ਆ ਗਈ ਆ। ਅਫਰੀਕਨ ਸਵਾਈਨ ਫਲੂ ਪਿੰਡਾਂ ਦੇ ਵਿੱਚ ਆਈ ਆ, ਜਿੱਥੇ ਜਿੱਥੇ ਪਾਣੀ ਆਇਆ ਨਾ। ਤੇ ਇਹ ਬਹੁਤ ਖਤਰਨਾਕ ਭਿਆਨਕ ਬਿਮਾਰੀ ਆ, ਜੋ ਕਿ ਹੁਣ ਮਤਲਬ ਕਿ ਸਾਵਧਾਨ ਰਹਿਣਾ ਪੈਣਾ ਸਾਰਿਆਂ ਨੂੰ। ਬਹੁਤ ਗੰਦੀ ਬਿਮਾਰੀ ਆ ਇਹ। ਤੇ ਹੁਣ ਧਿਆਨ ਰੱਖਣਾ ਪੈਣਾ। ਪਹਿਲਾਂ ਤਾਂ ਬੱਚਿਆਂ ਨੂੰ ਛੁੱਟੀਆਂ ਸੀ ਪਾਣੀ ਦੀ ਵਜ੍ਹਾ ਦੇ ਨਾਲ, ਤੇ ਪਰ ਹੁਣ ਬੱਚਿਆਂ ਦਾ ਫਿਰ ਧਿਆਨ ਰੱਖਣਾ ਪੈਣਾ ਆ। ਜਿਹੜੀ ਗੰਦੀ ਬਿਮਾਰੀ ਆ ਗਈ ਪਾਣੀ ਦੀ ਵਜ੍ਹਾ ਦੇ ਨਾਲ, ਬਹੁਤ ਗੰਦੀਆਂ ਗੰਦੀਆਂ ਬਿਮਾਰੀਆਂ ਆ ਗਈਆਂ ਨੇ। ਤੇ ਹੁਣ ਆਪਾਂ ਨੂੰ ਧਿਆਨ ਰੱਖਣਾ ਪੈਣਾ ਬੱਚਿਆਂ ਨੂੰ, ਕੋਈ ਬਾਹਰ ਦੀ ਚੀਜ਼ ਨਾ ਖਾਓ, ਜਿਵੇਂ ਕਿ ਕਾਫੀ ਬਿਮਾਰੀਆਂ ਆ ਗਈਆਂ ਨੇ। ਤੇ ਬਸ ਤੁਸੀਂ ਆਪਣੇ ਬੱਚਿਆਂ ਦਾ ਧਿਆਨ ਰੱਖੋ। ਤੇ ਹਲੇ ਸਕੂਲ ਨਹੀਂ ਲੱਗਣ ਦੇ, ਛੁੱਟੀਆਂ ਵੀ 15-20 ਹੋ ਗਈਆਂ ਬੱਚਿਆਂ ਦੀਆਂ, ਸਕੂਲ ਨਹੀਂ ਲੱਗਣ ਦੇ ਸਾਡੇ ਏਰੀਏ 'ਚ, ਅਜਨਾਲੇ ਸ਼ਹਿਰ ਦੇ।
ਅੱਜ ਅਜਨਾਲੇ ਦੀ ਸੱਕੀ। ਜਿਹੜਾ ਬਹੁਤ ਪਾਣੀ ਆਇਆ ਸੀ, ਬਹੁਤ ਦੂਰ ਦੂਰ ਹੁਣ ਥੋੜਾ ਘਟ ਗਿਆ ਏ।
ਤੇ ਬਾਕੀ ਹੋਰ ਸ਼ਹਿਰਾਂ 'ਚ ਤਾਂ ਪਤਾ ਮਤਲਬ ਸਕੂਲ ਲੱਗ ਗਏ ਆ, ਪਰ ਸਾਡੇ ਸਕੂਲ ਹਲੇ ਨਹੀਂ ਲੱਗੇ।
ਹੁਣ ਪਾਣੀ ਕਿਤੇ ਹੋਰ ਚਲ ਗਿਆ, ਉਹ ਦੇਖੋ।
ਤੁਸੀਂ ਦੇਖ ਸਕਦੇ ਹੋ ਅਜਨਾਲੇ ਦੀ ਅੱਜ।